ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗਗਨਦੀਪ ਓਝਾ, ਤੁਸੀਂ ਦੇਖ ਰਹੇ ਹੋ Punjab News Today. ਬੀਜੇਪੀ ਆਗੂ ਹੌਬੀ ਧਾਲੀਵਾਲ, ਜੋ ਕਿ ਪੰਜਾਬੀ ਫਿਲਮ ਇੰਡਸਟਰੀ ਦੇ ਬਹੁਤ ਵੱਡੇ ਦਿੱਗਜ ਕਲਾਕਾਰ ਨੇ, ਬੀਤੇ ਦਿਨੀ Faridkot ਵਿਖੇ HansRajHans ਦੀ ਚੋਣ ਮੁਹਿੰਮ ਦਾ ਹਿੱਸਾ ਲੈਂਦੇ ਹੋਏ ਉਹਨਾਂ ਨੇ ਇੱਕ ਸਪੀਚ ਦਿੱਤੀ, ਜਿਸ ਦਾ ਕਿਸਾਨ ਆਗੂਆਂ ਵੱਲੋਂ ਕਾਫੀ ਬੁਰਾ ਮਨਾਇਆ ਜਾ ਰਿਹਾ ਹੈ। ਉਹਨਾਂ ਨੇ ਇਸ ਸਪੀਚ ਵਿੱਚ ਕੁਝ ਅਜਿਹੀਆਂ ਗੱਲਾਂ ਆਖੀਆਂ ਜਿਸ ਦਾ ਕਿਸਾਨ ਆਗੂਆਂ ਨੇ ਸਖਤ ਨੋਟਿਸ ਲਿਆ ਹੈ। ਪੰਜਾਬ ਪ੍ਰੋਗਰੈਸਿਵ ਫਾਰਮਰਜ਼ ਫੋਰਮ ਦੇ ਜਿਹੜੇ ਸਪੋਕਸਪਰਸਨ ਨੇ ਅਦਨਾਨ ਅਲੀ ਖਾਨ, ਉਹਨਾਂ ਨੇ ਹੌਬੀ ਧਾਲੀਵਾਲ ਦਾ ਚੈਲੰਜ ਅਸੈਪਟ ਕੀਤਾ ਹੈ ਕਿ ਜਿੱਥੇ ਵੀ ਉਹ ਚਾਹਣ, ਜਿਸ ਪਲੇਟਫਾਰਮ ਤੇ ਚਾਹਣ, ਉਹਨਾਂ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ, ਵਿਚਾਰ ਵਟਾਂਦਰਾ ਕਰਨ ਨੂੰ ਤਿਆਰ ਨੇ। ਅਤੇ ਹੌਬੀ ਧਾਲੀਵਾਲ ਨੇ ਇੱਥੋਂ ਤੱਕ ਕਿਹਾ ਸੀ ਕਿ ਜਿਸ ਕੋਲ ਵੀ ਜੇ ਮੈਨੂੰ ਲੈ ਕੇ ਜਾਓਗੇ ਤਾਂ ਉਹਨੂੰ ਪਹਿਲਾਂ ਦੱਸ ਕੇ ਆਉਣਾ ਕਿ ਮੈਂ ਬਹੁਤ ਵੱਡੀਆਂ ਗਾਲਾਂ ਕੱਢਦਾ। ਤਾਂ ਅਦਨਾਨ ਅਲੀ ਖਾਨ ਨੇ ਕਿਹਾ ਕਿ ਮੈਂ ਵੀ ਪੰਜਾਬੀ ਜੱਟ ਹਾਂ ਤੇ ਮੈਂ ਵੀ ਅਜਿਹਾ ਹੀ ਮੋੜਵਾਂ ਜਵਾਬ ਉਹਨਾਂ ਨੂੰ ਦਿਆਂਗਾ। ਹੌਬੀ ਧਾਲੀਵਾਲ ਨੇ ਕੀ ਕਿਹਾ, ਇਹਦੇ ਬਾਰੇ ਵੀ ਤੁਹਾਨੂੰ ਸੁਣਾਵਾਂਗੇ, ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਹੌਬੀ ਧਾਲੀਵਾਲ ਨਾਲ ਅਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਕਿ ਅਦਨਾਨ ਅਲੀ ਖਾਨ ਨੇ ਜਿਹੜਾ ਉਹਨਾਂ ਦਾ ਚੈਲੰਜ ਅਸੈਪਟ ਕੀਤਾ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹਨ, ਪਰ ਉਹਨਾਂ ਨੇ ਸਾਡਾ ਫੋਨ ਵਿੱਚੋਂ ਹੀ ਕੱਟ ਦਿੱਤਾ, ਗੱਲਬਾਤ ਕਰਨਾ ਵੀ ਜ਼ਰੂਰੀ ਉਹਨਾਂ ਨੇ ਨਹੀਂ ਸਮਝਿਆ। ਹੌਬੀ ਧਾਲੀਵਾਲ ਦੀ ਗੱਲ ਸੁਣੋ, ਉਹਨਾਂ ਨੇ Faridkot ਵਿਖੇ ਕੀ ਭਾਸ਼ਣ ਦਿੱਤਾ। ਇਹ ਵੀਡੀਓ ਕਾਫੀ ਵਾਇਰਲ ਹੋਈ ਪਈ ਹੈ ਔਰ ਬੀਤੇ ਦਿਨ ਤੋਂ ਕਾਫੀ ਸੋਸ਼ਲ ਮੀਡੀਆ ਦਾ ਸ਼ਿੰਗਾਰ ਵੀ ਬਣੀ ਹੋਈ ਹੈ। ਔਰ ਅਦਨਾਨ ਅਲੀ ਖਾਨ ਨਾਲ ਅਸੀਂ ਗੱਲਬਾਤ ਕੀਤੀ, ਲਾਈਵ ਗੱਲਬਾਤ ਕੀਤੀ, ਉਹਦੀ ਰਿਕਾਰਡਿੰਗ ਵੀ ਤੁਹਾਨੂੰ ਅਸੀਂ ਇਸ ਹੌਬੀ ਧਾਲੀਵਾਲ ਦੀ ਜਿਹੜੀ ਵੀਡੀਓ ਹੈ ਉਸ ਤੋਂ ਬਾਅਦ ਸੁਣਾਵਾਂਗੇ।
ਮੈਨੂੰ ਪਤਾ ਸੀ ਕਿ ਦੋ ਤਰੀਕ ਤੋਂ ਬਾਅਦ ਕਿਸੇ ਵੀ ਟਾਈਮ ਮੈਨੂੰ ਕਿਤੋਂ ਵੀ ਕੋਈ ਵੀ ਸੁਨੇਹਾ ਆ ਜਾਵੇ, ਭਾਗਾਂ ਵਾਲਾ ਸਮਝਦਾ ਕਿ ਹੰਸ ਭਾਜੀ ਨੇ ਬੁਲਾਇਆ ਸਭ ਤੋਂ ਪਹਿਲਾਂ। ਸਰੀਨ ਸਾਹਿਬ, thank you very much, ਤੁਸੀਂ ਫੋਨ ਕੀਤਾ ਮੈਨੂੰ। ਮੈਂ ਵਿਹਲਾ ਹੀ ਹਾਂ, ਕੋਈ ਕੰਮ ਨਹੀਂ ਮੈਨੂੰ, ਜਿੰਨਾ ਚਿਰ ਮਰਜ਼ੀ ਰੱਖ ਲਿਓ, ਇੱਥੇ ਹੀ ਆ। ਜਿਹੜੇ ਮਰਜ਼ੀ ਪਿੰਡ ਲੈ ਚੱਲਿਓ, ਜਿਹੜੇ ਮਰਜ਼ੀ ਬੰਦੇ ਨਾਲ ਬਿਠਾ ਦਿਓ, ਗੱਲ ਤਰਕ ਨਾਲ ਹੋਵੇ ਬਸ। ਜਿਹੜਾ ਮੈਨੂੰ ਲੈ ਕੇ ਜਾਊਗਾ ਦੂਜੇ ਨੂੰ ਦੱਸ ਕੇ ਆਇਓ ਵੀ ਗਾਲ ਮੈਂ ਬਹੁਤ ਸੋਹਣੀ ਕੱਢਣ ਜਾਣਦਾ, ਸਭ ਕੁਝ ਆਉਂਦਾ ਮੈਨੂੰ। ਮੈਂ ਵੀ ਜੇ ਉਹ ਜਾਣਦਾ ਜਿਹੜਾ ਮੁੱਛ ਦੇ ਐ ਸੱਜੇ ਨੂੰ ਤਾ ਦੇ ਲੋ, ਖੱਬੇ ਹੱਥ ਨਾਲ ਸੱਜੀ ਮੁੱਛ ਨੂੰ ਵੀ ਲੈ ਹੁਣ ਹੁਕਮ ਦਾ ਯੱਕਾ ਸੱਟ। ਸੱਥ 'ਚ ਮੈਂ ਵੀ ਸੀਪ ਬਹੁਤ ਖੇਡਿਆ, ਮੈਨੂੰ ਵੀ ਪਤਾ। ਕਰਾਹ ਕਰੂ ਮੈਂ ਬਹੁਤ ਲਾਏ ਨੇ। ਖੇਤੀ ਅੱਜ ਵੀ ਕਰਦਾ, ਟਰੈਕਟਰ ਆਪ ਹੀ ਚਲਾਉਣਾ ਮੈਂ। ਕਿਸਾਨ ਆ ਯਾਰ, ਕਿਸਾਨ ਠੀਕ ਹੈ, ਅਸੀਂ ਬਹੁਤ ਜ਼ਿਆਦਾ ਵੱਡੇ ਆ ਕਿਉਂਕਿ ਅਸੀਂ ਅੰਨ ਪੈਦਾ ਕਰਦੇ ਆ, ਪਰ ਅਸੀਂ ਰੱਬ ਨਹੀਂ ਆ।
ਅਕਲਮੰਦੀ ਨਾਲ ਪੇਸ਼ ਆਓ ਯਾਰ, ਸਾਡਾ ਕਿਰਦਾਰ ਹੀ ਨਹੀਂ ਸੀ ਇਹ। ਅਸੀਂ ਸ਼ਹੀਦੀਆਂ ਦੇਣ ਵਾਲੇ ਲੋਕ, ਅਸੀਂ ਧੀਆਂ ਭੈਣਾਂ ਦੀ ਪੱਤ ਬਚਾਉਣ ਵਾਲੇ ਪੰਜਾਬੀ, ਅਸੀਂ ਗੁਆਂਢੀਆਂ ਦੀ ਰਾਖੀ ਕਰਨ ਵਾਲੇ ਪੰਜਾਬੀ, ਅਸੀਂ ਯਾਰ ਗਾਲਾਂ ਤੇ ਉਤਰੇ, ਅਸੀਂ ਯੋਧੇ ਲੋਕ, ਅਸੀਂ ਭਿਖਾਰੀ ਹੋ ਗਏ ਯਾਰ। ਟਾਈਮ ਬਹੁਤ ਘੱਟ ਹੈ, ਮੈਂ ਖੁੱਲ੍ਹ ਕੇ ਗੱਲਾਂ ਕਰਨੀਆਂ ਸੀ ਪਰ ਮੈਨੂੰ ਹਲੇ ਵੀ ਬੰਦਿਸ਼ ਜਿਹੀ ਲੱਗਦੀ ਹੈ। ਮੈਂ ਵੀ ਹੁਣ ਬਾਹਲਾ ਸਮਾਂ ਨਹੀਂ ਲੈਂਦਾ, ਚਾਹੇ ਮੈਂ ਰੋਕਿਆ ਰੁਕਣਾ ਨਹੀਂ ਕਿਸੇ ਦੇ, ਚਾਹੇ ਹੰਸ ਭਾਜੀ ਕਹਿੰਦੇ ਵੀ ਬਸ ਬਹੁਤ ਹੋ ਗਿਆ ਹੁਣ, ਪਰ ਚਿੱਤ ਨਹੀਂ ਕਰਦਾ। ਹੰਸ ਭਾਜੀ ਜਿੰਨਾ ਚਿਰ ਕਹੋਗੇ, ਜਿੱਥੇ ਕਹੋਗੇ, ਜਿਵੇਂ ਕਹੋਗੇ, ਜਿੰਨੇ ਜੋਗਾ ਹਾਂ, ਅੱਡੀਆਂ ਚੱਕ ਕੇ ਫਾਹਾ ਲੈਣ ਦੀ ਆਦਤ ਆ ਸਾਡੇ ਟੱਬਰ ਨੂੰ, ਜਮਾਂ ਅੱਡੀਆਂ ਚੱਕ ਕੇ ਫਾਹਾ ਲਊਂਗਾ, ਚਾਹੇ ਤੀਹ ਦਿਨ ਰੱਖ ਲਓ। ਤੁਹਾਡਾ ਆਸ਼ੀਰਵਾਦ ਚਾਹੀਦਾ, ਪਿਆਰ ਚਾਹੀਦਾ, ਸਰੀਨ ਸਾਹਿਬ ਦਾ ਸਾਥ ਚਾਹੀਦਾ, ਬੀਜੇਪੀ ਦਾ ਸਾਥ ਚਾਹੀਦਾ, ਤੁਹਾਡੀ ਹਿੰਮਤ ਤੇ ਸੋਝੀ ਚਾਹੀਦੀ ਆ, ਸਿਹਤ ਚਾਹੀਦੀ ਆ, ਤੁਹਾਡੀ ਸੇਧ ਚਾਹੀਦੀ ਹੈ। ਰੱਬ ਬਖਸ਼ੇ ਸਾਨੂੰ ਇਕੱਠ, ਬਖਸ਼ੇ ਸਾਨੂੰ ਸੱਚ, ਬਖਸ਼ੇ ਸਾਨੂੰ ਵੋਟ, ਬਖਸ਼ੇ ਸਾਨੂੰ ਤਾਕਤ, ਬਖਸ਼ੇ ਸਾਨੂੰ ਇਕੱਲਤਾ ਨਾ ਦੇਖਣੀ ਪਵੇ, ਨਮੋਸ਼ੀ ਨਾ ਦਿਖਾਵੇ ਰੱਬ। ਚੜ੍ਹਦੀ ਕਲਾ, ਇਕੱਠੇ ਹੋਈਏ, ਹੰਬਲਾ ਮਾਰੀਏ। ਇਹ ਨਾ ਹੋਵੇ ਕਿ ਤੁਸੀਂ ਘਰੇ ਜਾ ਕੇ ਕੋਈ ਗੱਲ ਨਾ ਕਰੋ, ਗੱਲਾਂ ਚੋਂ ਗੱਲਾਂ ਕਰਿਆ ਕਰੋ, ਗੱਲਾਂ ਚੋਂ ਗੱਲ ਨਿਕਲਦੀ ਹੈ, ਗੱਲਾਂ ਚੋਂ ਗੱਲ ਨਿਕਲਦੀ ਹੈ, ਗੱਲਾਂ ਚੋਂ ਗੱਲ ਨਿਕਲੀ ਹੋਈ ਹੱਲ ਨਿਕਲਦਾ, ਗੱਲਾਂ ਚੋਂ ਹੀ ਹੱਲ ਨਿਕਲੂਗਾ। ਅਸੀਂ ਉਹ ਲੋਕ ਆ ਜਿਹੜੇ ਜਦੋਂ ਮਿਣਤੀ ਕਰਦੇ ਆ ਫਿਰ ਸਲੰਗ ਚੱਕ ਲੈਂਦੇ ਆ, ਡਾਂਗ ਚੱਕ ਲੈਂਦੇ ਆ ਵੀ ਚੱਲ ਇਹ ਗੱਜ ਦੀ ਲੱਭ ਲਵੇ, ਦੇਣਾ ਹੀ ਹੈ ਜਦੋਂ ਤੈਨੂੰ, ਕੋਈ ਗੱਲ ਨਹੀਂ। ਅਸੀਂ ਉਹ ਲੋਕ ਆ, ਓਡੇ ਦਿਲਾਂ ਦੇ ਨਾਲ ਜਾਇਓ, ਕੁਛ ਨਹੀਂ ਕਹਿੰਦੇ, ਆਪਣੇ ਭਰਾ ਨੇ ਥੋੜੇ ਬਹੁਤ ਰੁੱਸੇ ਹੋਣਗੇ, ਮਨਾ ਲਿਆਵਾਂਗੇ। ਮੇਰੀ ਡਿਊਟੀ ਲਾਓ ਜਿੱਥੇ ਜਾਣਾ, ਪਰ ਮੈਨੂੰ ਤੁਹਾਡੀਆਂ ਸਾਫੇ, ਤੁਹਾਡਾ ਲਿਬਾਸ, ਤੁਹਾਡੀਆਂ ਗੱਲਾਂ, ਤੁਹਾਡੀਆਂ ਦਾੜੀਆਂ ਮੁੱਛਾਂ, ਤੁਹਾਡੇ ਚਿਹਰੇ ਦੇਖ ਕੇ ਖੁਸ਼ੀ ਬਹੁਤ ਹੋਈ ਆ ਵੀ ਦਿੱਲੀ ਵਾਕਈ ਦੂਰ ਨਹੀਂ ਹੈ, ਜਮਾਂ ਹੀ ਨੇੜੇ ਆ, ਆਪਾਂ ਲੈ ਲਾਂਗੇ ਕੰਮ, ਕੋਈ ਗੱਲ ਨਹੀਂ। ਕਹਿੰਦੇ ਛੱਬੀ ਸਤਾਈ ਦਿਨ ਨੇ, ਘੰਟੇ ਗਿਣ ਲਓ, ਘੰਟਿਆਂ ਦੇ ਵਿੱਚ ਆਪਾਂ ਮਿੰਟ ਗਿਣ ਲਓ, ਮਿੰਟਾਂ ਦੇ ਵਿੱਚ ਸਕਿੰਟ ਗਿਣ ਲਓ। ਪੰਜਾਬੀ ਮਾਫ ਕਰਨ ਲੱਗਿਆ ਅੱਧਾ ਸਕਿੰਟ ਵੀ ਨਹੀਂ ਲਾਉਂਦਾ, ਕੋਈ ਗੱਲ ਨਹੀਂ, ਮਾਫੀ ਮੰਗਣ ਨੂੰ ਮੈਂ ਚੱਕ ਲੈਣਾ ਝੋਲੀ, ਲੈ ਚੱਲੋ ਜਿੱਥੇ ਚੱਲਣਾ, ਕੋਈ ਗੱਲ ਨਹੀਂ, ਆਪਾਂ ਮਨਾ ਲਿਆਵਾਂਗੇ।
Adnan Ali Khan ਸਾਡੇ ਨਾਲ ਜੁੜ ਗਏ ਨੇ। ਖਾਨ ਸਾਹਿਬ, ਤੁਹਾਡਾ ਸਵਾਗਤ ਹੈ ਜੀ Punjab News Today 'ਚ।
Thank you ਜੀ, thank you so much.
Khan Sahib, ਐਸਾ ਕੀ ਕਹਿਤਾ ਹੌਬੀ ਧਾਲੀਵਾਲ ਨੇ ਕਿ ਦੂਜੇ ਜੱਟ ਨੂੰ ਗੁੱਸਾ ਆ ਗਿਆ, ਮੁੱਛ ਦਾ ਸਵਾਲ ਬਣਾ ਲਿਆ?
ਨਹੀਂ ਨਹੀਂ, ਉਹ ਸਰ ਗੁੱਸਾ ਆਉਣ ਦੀ ਗੱਲ ਨਹੀਂ ਹੈ ਉਹਦੇ 'ਚ। ਉਹਨਾਂ ਨੇ ਇੱਕ ਪਬਲਿਕ ਮੀਟਿੰਗ 'ਚ, ਜਿਹੜੀ ਕਿ ਬੀਜੇਪੀ ਦੀ ਕੋਈ ਰੈਲੀ ਸੀ HansRaj Hans ਦੀ, ਉਹਦੇ 'ਚ ਉਹਨਾਂ ਨੇ ਓਪਨ ਚੈਲੰਜ ਦਿੱਤਾ ਸੀਗਾ ਕਿਸਾਨਾਂ ਨੂੰ ਕਿ ਆਓ ਮੇਰੇ ਨਾਲ ਡਿਬੇਟ ਕਰੋ, ਤੇ ਉਹ ਪੰਜਾਬੀਆਂ ਨੂੰ ਕਿਰਦਾਰ ਸਿਖਾ ਰਹੇ ਸੀਗੇ ਉਹਦੇ 'ਚ ਕਿ ਪੰਜਾਬੀਆਂ ਦਾ ਕਿਰਦਾਰ ਇਹ ਨਹੀਂ ਹੈਗਾ ਕਿ ਇੱਕ ਦੂਜੇ ਨੂੰ ਗਾਲਾਂ ਕੱਢੋ।
ਤੇ ਮੇਰਾ ਤਾਂ as a spokesman of Progressive Farmers Front ਤੇ ਮੇਰੀ ਜ਼ਿੰਮੇਵਾਰੀ ਬਣਦੀ ਸੀ ਕਿ ਮੈਂ ਜੀ ਉਹ ਚੈਲੰਜ ਨੂੰ ਐਕਸੈਪਟ ਕਰਾਂ। ਤੇ ਦੂਸਰਾ ਮੈਂ ਉਹਨਾਂ ਨੂੰ ਉਹਨਾਂ ਦੇ ਕਿਰਦਾਰ ਸਿਖਾਉਣ ਦੀ ਗੱਲ ਕੀਤੀ ਸੀਗੀ ਵੀ ਹੌਬੀ ਧਾਲੀਵਾਲ ਜੀ, ਮੇਰੇ ਤੁਸੀਂ ਵੱਡੇ ਬ੍ਰਦਰ ਹੋ, ਮਤਲਬ ਮੈਂ ਤੁਹਾਡਾ ਬਹੁਤ ਹੀ you know respect ਕਰਦਾ। ਤੇ ਉਹਨੇ ਹੌਬੀ ਧਾਲੀਵਾਲ ਜੀ ਨੇ ਓਪਨ ਚੈਲੰਜ ਦਿੱਤਾ ਸੀਗਾ ਕਿਸਾਨਾਂ ਨੂੰ ਕਿ ਆਪਣਾ ਆਓ ਮੇਰੇ ਨਾਲ ਕਿਤੇ ਵੀ ਆ ਕੇ ਆਪਣਾ ਡਿਬੇਟ ਕਰੋ। ਤੇ ਉਹਨਾਂ ਨੇ ਉਹ ਵੀਡੀਓ 'ਚ ਇਹ ਵੀ ਕਿਹਾ ਸੀਗਾ ਵੀ ਗਾਲਾਂ ਕੱਢਣੀਆਂ ਮੈਨੂੰ ਬਹੁਤ ਜ਼ਿਆਦਾ ਆਉਂਦੀਆਂ, ਮਤਲਬ ਮੈਂ ਪਤਾ ਕਰਕੇ ਆਓ ਮੇਰੇ ਬਾਰੇ। ਤੇ ਦੂਸਰਾ ਉਹਨਾਂ ਨੇ ਕਿਹਾ ਸੀਗਾ ਵੀ ਆਓ ਤੁਹਾਨੂੰ ਮੈਂ ਕਿਰਦਾਰ ਸਿਖਾਉਣਾ ਪੰਜਾਬੀਆਂ ਦਾ, ਕਿ ਪੰਜਾਬੀਆਂ ਦਾ ਕਿਰਦਾਰ ਇਹ ਨਹੀਂ ਹੈ ਇੱਕ ਦੂਜੇ ਨੂੰ ਗਾਲਾਂ ਕੱਢਦੇ। ਤੇ as a spokesman of Progressive Farmers Front ਮੇਰੀ ਇੱਕ ਜ਼ਿੰਮੇਵਾਰੀ ਬਣੀ ਕਿ ਉਹ ਮੈਂ ਚੈਲੰਜ ਨੂੰ ਐਕਸੈਪਟ ਕਰਾਂ। ਦੂਸਰਾ ਜਿਹੜੀ ਗਾਲਾਂ ਦੀ ਗੱਲ ਹੈ, ਉਹ ਕਹਿ ਰਹੇ ਮੈਨੂੰ ਗਾਲਾਂ ਬਹੁਤ ਵਧੀਆ ਆਉਂਦੀਆਂ ਕੱਢਣੀਆਂ, ਤੇ ਮੈंने ਇਹੀ ਕਿਹਾ ਵੀ ਜਿੰਨੇ ਕੁ ਬੰਦੇ ਮੈਨੂੰ ਜਾਣਦੇ ਨੇ ਪੰਜਾਬ 'ਚ, ਤੇ ਗਾਲਾਂ 'ਚ ਮੈਂ ਪੀ ਐਚ ਡੀ ਹਾਸਲ ਕੀਤੀ ਹੋਈ ਹੈ, ਤੇ ਆਜੋ ਫਿਰ ਆਪਾਂ ਬਹਿਣੇ ਆ ਉੱਥੇ ਕਰਕੇ ਆਪਾਂ ਡਿਬੇਟ ਹੀ ਕਰਦੇ ਹਾਂ। ਪਿੰਡ ਤੁਸੀਂ ਚੁਣੋ, ਟਾਈਮ ਤੁਸੀਂ ਚੁਣੋ, ਮੈਂ ਤੁਹਾਡਾ ਛੋਟਾ ਵੀਰ ਹਾਜ਼ਰ ਹੋ ਜਾਊਂਗਾ। ਮੈਂ ਇਹਨਾਂ ਦੀ ਬਹੁਤ ਇੱਜ਼ਤ ਕਰਦਾ ਸੀਗਾ ਜਦ ਇਹ ਮਲੇਰਕੋਟਲੇ ਆਏ ਸੀਗੇ ਸਾਡੇ ਸੀ ਏ ਐਨ ਆਰ ਸੀ ਦੇ ਪ੍ਰੋਟੈਸਟ 'ਚ, ਤੇ ਇਹਨਾਂ ਨੇ ਬਹੁਤ ਵਧੀਆ ਸਪੀਚ ਦਿੱਤੀ ਸੀ, ਇਹੀ ਤਾਕਤਾਂ ਦੇ ਖਿਲਾਫ ਦਿੱਤੀ ਸੀ, ਕਿਉਂਕਿ ਇਹੀ ਤਾਕਤਾਂ ਨੇ ਸੀ ਏ ਐਨ ਆਰ ਸੀ ਆਪਣਾ ਲਾਗੂ ਕਰਕੇ ਘੱਟ ਗਿਣਤੀ ਤੇ ਜ਼ੁਲਮ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਹਾਲੇ ਤੱਕ ਵੀ ਕੋਸ਼ਿਸ਼ਾਂ ਕੀ ਕਰ ਰਹੇ, ਹਾਲੇ ਤੱਕ ਜ਼ੁਲਮ ਕਰ ਹੀ ਰਹੇ ਨੇ।
ਜੀ।
ਤੇ ਉਸ ਤੋਂ ਬਾਅਦ ਇਹਨਾਂ ਨੇ ਪਤਾ ਨਹੀਂ ਇਹਨਾਂ ਦਾ ਕੀ ਆਪਣਾ ਮਨ ਬਦਲਿਆ ਜਾਂ ਇਹਨਾਂ ਨੂੰ ਕੀ ਸ਼ੌਕ ਚੜਿਆ ਜਾਂ ਇਹਨਾਂ ਦੀ ਕੋਈ ਮਜਬੂਰੀਆਂ ਰਹੀਆਂ ਹੋਣਗੀਆਂ, ਜਿਹੜਾ ਇਹ ਉੱਠ ਕੇ ਬੀਜੇਪੀ ਵੱਲ ਚਲੇ ਗਏ ਤੇ ਅੱਜ ਇਹ ਬੀਜੇਪੀ ਦਾ ਪ੍ਰਚਾਰ ਕਰ ਰਹੇ ਨੇ ਔਰ ਪੰਜਾਬੀਆਂ ਨੂੰ ਬੁਰਾ ਭਲਾ, ਕਿਸਾਨਾਂ ਨੂੰ ਬੁਰਾ ਭਲਾ ਕਹਿੰਦੇ ਨੇ।
ਜੀ।
ਹੌਬੀ ਧਾਲੀਵਾਲ ਜੀ, ਜੇ ਤੁਸੀਂ ਮੈਨੂੰ ਸੁਣਦੇ ਹੋ ਨਾ, ਜੇ ਮਾਂ ਦਾ ਪੀਤਾ ਦੁੱਧ, ਮੈਦਾਨ ਚ ਆ ਜਾ, ਖੁੱਲੇ ਬਹਿ ਕੇ ਡਿਬੇਟ ਕਰ ਲੈ ਮੇਰੇ ਨਾਲ, ਤੇਰੇ ਚੋਂ ਮੈਂ ਤੇਰੀ ਕਮਿਊਨਲਿਜ਼ਮ ਕੱਢ ਕੇ ਹਟੂੰਗਾ।
ਹੂੰ
ਪੰਜਾਬੀਆਂ ਦਾ ਕਿਰਦਾਰ ਸਿਖਾਉਣਾ ਵੀ ਗਾਲ ਨਹੀਂ ਕੱਢਦੇ। ਪੰਜਾਬੀਆਂ ਦਾ ਕਿਰਦਾਰ ਮਾਂ ਦੇ ਪੁੱਤਾ ਇਹ ਹੁੰਦਾ ਹੈ ਜਿਹੜੀ ਅਸੀਂ ਕਮਿਊਨਲ ਹਾਰਮੋਨੀ ਦਾ ਮੈਸੇਜ ਦਿੰਦੇ ਆ ਪੰਜਾਬ ਚੋਂ ਬਹਿ ਕੇ। ਆ ਗਈ ਸਮਝ? ਮੈਂ ਹੈਗਾ ਹਾਂ ਦੀ ਨਾਰੀ, ਹਾਂ ਦੇ ਨਾਰੇ ਦੀ ਧਰਤੀ ਤੋਂ। ਉਸ ਵਕਤ ਉਹ ਜ਼ਮਾਨੇ 'ਚ ਕਮਿਊਨਲ ਹਾਰਮੋਨੀ ਦਾ ਮੈਸੇਜ ਦਿੱਤਾ ਸੀਗਾ ਤੇ ਅੱਜ ਉਹਦੀ ਪ੍ਰਥਾ ਨੂੰ ਚਲਾਉਂਦੇ ਹੋਏ ਪੰਜਾਬੀ ਭਾਈਚਾਰੇ ਦੇ ਥਰੂ ਅਸੀਂ ਸਾਰੇ ਦੇਸ਼ ਨੂੰ ਕਹਿੰਦੇ ਹਾਂ ਕਿ ਆਏ ਮਿਲ ਜੁਲ ਕੇ ਰਹਿੰਦੇ ਨੇ ਪੰਜਾਬੀ, ਦੇਖੋ ਆਓ ਸਾਤੋਂ ਸਿੱਖੋ। ਤੁਸੀਂ ਨਫ਼ਰਤ ਫੈਲਾਈ ਹੋਈ ਹੈ ਦੇਸ਼ 'ਚ, ਪੰਜਾਬ ਤੋਂ ਸਿੱਖੋ ਵੀ ਅਸੀਂ ਅਸੀਂ ਉਰੇ ਕਿਵੇਂ ਇਕੱਠੇ ਮਿਲ ਜੁਲ ਕੇ ਰਹਿਣੇ ਆ।
ਬਿਲਕੁਲ, ਤਾਂ ਉਦਾਹਰਨ ਉੱਨੀ ਸੌ ਸੰਤਾਲੀ ਵਿੱਚ ਉਦਾਹਰਨ ਵੇਖਣ ਨੂੰ ਮਿਲੀ, ਮਲੇਰਕੋਟਲਾ ਬਿਲਕੁਲ ਪ੍ਰੋਟੈਕਟਡ ਰਿਹਾ ਹੈਗਾ, ਕਿਸੇ ਨੇ ਅੱਖ ਚੱਕ ਕੇ ਮਲੇਰਕੋਟਲੇ ਵਾਲੀ ਦੇਖੀ, ਜਿਵੇਂ ਤੁਸੀਂ ਪਿਛਲੀ ਗੱਲ ਕਰ ਰਹੇ ਹੋ, ਇੱਕ ਰੈਫਰੈਂਸ ਦੇ ਤੌਰ ਤੇ ਗੱਲ ਕੀਤੀ ਹੈ, ਮੈਂ ਵੀ ਇਹ ਗੱਲ ਨੂੰ ਅੱਗੇ ਵਧਾ ਰਿਹਾ।
ਇਹ ਗੱਲਾਂ ਬਿਲਕੁਲ
ਪਰ ਕਮਿਊਨਲ ਹਾਰਮਨੀ, ਧਾਰਮਿਕ ਨਿਰਪੱਖਤਾ ਉਹ ਪਹਿਲ ਹੈ, ਕਿਉਂਕਿ ਪੰਜਾਬ ਨੂੰ ਵੰਡਣ ਦੀ ਕਈ ਤਾਕਤਾਂ ਨੇ ਕੋਸ਼ਿਸ਼ ਕੀਤੀ ਹੈ, ਪੋਲਰਾਈਜੇਸ਼ਨ ਕਰਨ ਦੀ ਕੋਸ਼ਿਸ਼ ਕੀਤੀ ਹੈ, ਹਿੰਦੂ ਸਿੱਖ ਚ ਵੰਡੀ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਉੱਨੀ ਸੌ ਬਿਆਸੀ ਤੋਂ ਇਹ ਤਾਕਤਾਂ ਲੱਗੀਆਂ ਹੋਈਆਂ ਨੇ, ਜਾਂ ਰਾਦਰ ਉੱਨੀ ਸੌ ਅਠੱਤਰ ਤੋਂ ਗੱਲ ਕੀਤੀ ਜਾਵੇ, ਪੰਜਾਬ ਨੂੰ ਕਮਜ਼ੋਰ ਕਰਨ ਦੇ ਲਈ ਕਈ ਮੌਕੇ ਆਏ। ਪੰਜਾਬ ਨੂੰ ਕਮਜ਼ੋਰ ਕਰਨ ਦੇ ਲਈ ਅੱਤਵਾਦੀ ਹਨੇਰੀ ਵੀ ਝੁੱਲੀ, ਉਸ ਤੋਂ ਬਾਅਦ ਹੋਰ ਕਈ ਗੱਲਾਂ ਆ ਰਹੀਆਂ ਨੇ, ਛੇਵਾਂ ਦਰਿਆ ਜਿਹੜਾ ਹੈਗਾ ਵਗ ਰਿਹਾ, ਉਹ ਉਹਦੀ ਗੱਲ ਆਖੀ ਜਾ ਰਹੀ ਹੈ, ਉੜਤਾ ਪੰਜਾਬ ਵਰਗੀਆਂ ਫਿਲਮਾਂ ਵੀ ਬਣੀਆਂ, ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ। ਪਰ ਹਾਬੀ ਧਾਲੀਵਾਲ ਨੇ ਲੁਕਵੇਂ ਸ਼ਬਦਾਂ 'ਚ ਗੱਲ ਆਖੀ ਸੀ ਵੀ ਜਿਹੜਾ ਉਹਨਾਂ ਨੂੰ ਪੀੜਾ, ਜਿੱਥੇ ਤੱਕ ਮੈਂ ਸਮਝਦਾ ਉਹਨਾਂ ਨੂੰ ਪੀੜਾ ਹੋਈ ਹੈ ਕਿ ਬੀਜੇਪੀ ਉਮੀਦਵਾਰਾਂ ਦਾ ਜਿਹੜਾ ਵਿਰੋਧ ਕਿਸਾਨ ਆਗੂ ਕਰ ਰਹੇ ਨੇ, ਵਿਰੋਧ ਨਹੀਂ ਕਰਨਾ ਚਾਹੀਦਾ, ਇੱਕ ਡੈਮੋਕ੍ਰੈਟਿਕ ਹੱਕ ਹੈ, ਉਹ ਇਲੈਕਸ਼ਨ ਹਰ ਕੋਈ ਲੜ ਸਕਦਾ ਹੈ। ਉਹਨਾਂ ਨੇ ਇੱਕ ਟੀਵੀ ਇੰਟਰਵਿਊ 'ਚ ਮੈਂ ਸੁਣ ਰਿਹਾ ਸੀਗਾ, ਉਹਨਾਂ ਨੇ ਕਿਹਾ ਕਿ ਜਦੋਂ ਮੈਂ ਬੀਜੇਪੀ ਸ਼ਾਮਲ ਹੋਇਆ ਤਾਂ ਲੋਕਾਂ ਨੇ ਉਹਨਾਂ ਨੂੰ ਗਾਲਾਂ ਕੱਢੀਆਂ, ਪਰ ਉਹਨਾਂ ਨੇ ਹਵਾਲਾ ਦਿੰਦੇ ਕਈ ਥਾਵਾਂ ਦਾ ਕਿਹਾ ਕਿ ਮੈਂ ਬੀਜੇਪੀ ਜਾ ਸਕਦਾ, ਸ਼ਾਮਲ ਹੋ ਸਕਦਾ ਹਾਂ। ਜਿਸ ਸਪੀਚ ਦੀ ਤੁਸੀਂ ਗੱਲ ਕਰ ਰਹੇ ਹੋ, ਉਸ ਸਪੀਚ ਵਿੱਚ ਉਹਨਾਂ ਨੇ ਉਹ ਕਿਹਾ ਵੀ ਗਾਲਾਂ ਕੱਢਣੀਆਂ ਜਾਣਦਾ। ਉਹਨਾਂ ਨੇ ਇਹ ਵੀ ਕਿਹਾ ਵੀ ਜਿਹੜੇ ਨਾਰਾਜ਼ ਜਾਪਦੇ ਨੇ ਉਹ ਆਪਣੇ ਹੀ ਨੇ, ਪਰ ਮੈਂ ਝੋਲੀ ਅੱਡ ਕੇ ਉਹਨਾਂ ਨੂੰ ਮਨਾ ਕੇ ਵੀ ਲਿਆਵਾਂਗਾ। ਇਹ ਗੱਲ ਵੀ ਉਸੇ ਸਪੀਚ ਉਹਨਾਂ ਨੇ ਆਖੀ ਹੈ।
ਬਿਲਕੁਲ ਸਹੀ, ਬਿਲਕੁਲ ਸਹੀ। ਲੇਕਿਨ ਉਹਨਾਂ ਨੇ ਉਹਨਾਂ ਨੂੰ ਇਸ ਲਈ ਪਤਾ, ਇਹ ਨਹੀਂ ਪਤਾ ਉਹਨਾਂ ਨੂੰ ਵੀ ਉਹ ਨਾਰਾਜ਼ ਕਿਉਂ ਨੇ, ਨਾਰਾਜ਼ ਕਿਉਂ ਨੇ। ਨਾਰਾਜ਼ ਇਸ ਲਈ ਨੇ ਕਿ ਉਹ ਐਮਐਸਪੀ ਗਰੰਟੀ ਜਿਹੜੀ ਉਹਨਾਂ ਨੂੰ ਵਾਅਦਾ ਕੀਤਾ ਗਿਆ ਸੀ ਫਾਰਮਰਸ ਪ੍ਰੋਟੈਸਟ ਵਨ ਚ, ਉਹ ਦੁਬਾਰਾ ਯਾਦ ਕਰਨ ਮੋਦੀ ਜੀ ਕੋਲ ਦਿੱਲੀ ਬਾਰਡਰ ਜਾ ਰਹੇ ਸੀਗੇ। ਧੱਕੇ ਨਾਲ ਉਹਨਾਂ ਨੂੰ ਪੰਜਾਬ ਦੇ ਬਾਰਡਰ ਤੇ ਬਿਠਾ ਕੇ ਉਹਨਾਂ ਪਰ ਉੱਥੇ ਜ਼ੁਲਮ ਢਾਏ ਜਾ ਰਹੇ ਨੇ। ਜਦ ਉੱਥੇ ਨੌਜਵਾਨ ਬੰਦਾ ਪਹੁੰਚ ਗਿਆ ਪੰਜਾਬ ਬਾਰਡਰ ਦੇ ਉੱਤੇ ਤੇ ਇੱਕ ਜਾਣ ਬੁੱਝ ਕੇ ਨਿਰਦੋਸ਼ ਸ਼ੁਭਕਰਨ ਨੂੰ ਗੋਲੀ ਮਾਰ ਕੇ ਮਾਰਤਾ ਗਿਆ। ਅਗਲੇ ਦਿਨ ਬੋਰੀ 'ਚ ਬੰਨ ਕੇ ਕਿਸੇ ਇੱਕ ਆਪਣਾ ਮੁੰਡੇ ਨੂੰ, ਉਹਦਾ ਨਾਮ ਭੁੱਲਦਾ, ਸ਼ਾਇਦ ਅੰਮ੍ਰਿਤਪਾਲ ਹੈ, ਉਹਨੂੰ ਅਗਵਾ ਕਰਕੇ ਲੈ ਗਏ ਹਰਿਆਣਾ ਪੁਲਿਸ ਵਾਲੇ ਤੇ ਉਹਨੂੰ ਕੁੱਟ-ਕੁੱਟ ਕੇ, ਹਾਂ ਪ੍ਰੀਤਪਾਲ, ਉਹਨੂੰ ਇੰਨਾ ਕੁੱਟ-ਕੁੱਟ ਕੇ ਮਨੂੰ ਉਹ ਕੀਤਾ ਕਿ ਉਹਨੂੰ ਆਪਣਾ ਪੀਜੀਆਈ ਰੋਹਤਕ 'ਚ ਆਪਣਾ ਐਡਮਿਟ ਕਰਨਾ ਪਿਆ ਤੇ ਉੱਥੋਂ ਪੰਜਾਬ ਸਰਕਾਰ ਉਹਨੂੰ ਪੀਜੀਆਈ ਚੰਡੀਗੜ੍ਹ ਲੈ ਕੇ ਆਈ ਹੈ।
ਪ੍ਰੀਤਪਾਲ, ਪ੍ਰੀਤਪਾਲ।
ਇਹ ਜ਼ੁਲਮ ਨਹੀਂ ਦਿਖਦੇ ਤੁਹਾਨੂੰ ਹੌਬੀ ਧਾਲੀਵਾਲ ਜੀ? ਤਾਂ ਨਾਰਾਜ਼ ਨੇ। ਹੁਣ ਉਹ ਕਿੱਥੇ ਆਪਣੀ ਫਰਸਟ੍ਰੇਸ਼ਨ ਕੱਢਣ ਜਾਂ ਕਿੱਥੇ ਆਪਣਾ ਐਂਗਰ ਕੱਢਣ ਜਾ ਕੇ? ਜਿਹੜੇ ਕਿਸਾਨ ਆਗੂ ਨੇ ਉਹ ਜਾ ਕੇ ਜਿਹੜਾ ਮੈਸੇਜ ਹੈ ਉਹ ਬੀਜੇਪੀ ਦੇ ਜਿਹੜੇ ਕੈਂਡੀਡੇਟ ਖੜੇ ਹੋਏ ਉਹਨਾਂ ਦੇ ਮੂਹਰੇ ਹੀ ਦੱਸਣਗੇ, ਬਾਕੀ ਤਾਂ ਕੋਈ ਸੁਣਦਾ ਨਹੀਂ। ਜਿਹੜਾ ਮੇਨ ਸਟ੍ਰੀਮ ਮੀਡੀਆ ਹੈ ਉਹ ਤਾਂ ਖਰੀਦਿਆ ਹੋਇਆ ਮੋਦੀ ਦਾ, ਉੱਥੇ ਤਾਂ ਉੱਥੇ ਤਾਂ ਉਹੀ ਨਹੀਂ ਚੱਲਦੀ ਉਹਨਾਂ ਦੀ ਆਵਾਜ਼। ਉੱਥੇ ਜਾ ਕੇ ਦੇਖੋ ਹੌਬੀ ਧਾਲੀਵਾਲ ਜੀ, ਮੇਰੇ ਨਾਲ ਕਦੇ ਆ ਜਾਓ ਬਾਰਡਰ ਤੇ, ਜੇ ਤੁਹਾਡੇ 'ਚ ਮਾੜੀ ਜੀ ਪੰਜਾਬੀਅਤ ਹੈਗੀ, ਆ ਜਾਓ। ਮੈਂ ਗਿਆ ਸੀਗਾ ਉੱਥੇ, ਐਡਾ ਐਡਾ ਮੋਟਾ ਮੋਟਾ ਮੱਛਰ ਹੈ, ਮਾਂ ਦੇ ਹਾਣ ਦੀਆਂ, you know ਮਾਤਾ ਦਾਦੀਆਂ ਦਾਦੀ ਦੇ ਹਾਣ ਦੀਆਂ ਬੈਠੀਆਂ ਨੇ ਉੱਥੇ ਐਡੇ ਐਡੇ ਮੋਟੇ ਮੋਟੇ ਮੱਛਰ 'ਚ।
ਜ਼ਮੀਰ ਜਾਗ ਲਓ ਆਪਣਾ, ਜਿਹੜਾ ਆਪਣੇ ਆਪ ਨੂੰ ਤੁਸੀਂ ਪੰਜਾਬੀਅਤ, ਕਿਰਦਾਰ ਇਹ ਗੱਲਾਂ ਕਰਦੇ ਹੋ। ਆਜੋ ਮੇਰੇ ਨਾਲ ਚੱਲੋ, ਜੇ ਮਾਂ ਦਾ ਪੁੱਤ ਹੈ, ਨਾਲੇ ਆ ਜਾ ਕਰ ਲੈ ਡਿਬੇਟ ਮੇਰੇ ਨਾਲ।
ਹੌਬੀ ਧਾਲੀਵਾਲ, ਜਦੋਂ ਮੈਨੂੰ ਯਾਦ ਹੈ ਦੀਪ ਸਿੱਧੂ ਉਹਨਾਂ ਨੇ ਮੋਰਚਾ ਸ਼ੰਭੂ ਲਗਾਇਆ ਸੀਗਾ, ਸ਼ੰਭੂ ਮੋਰਚਾ, ਉਹਦੇ 'ਚ ਸ਼ਾਮਲ ਹੋਣ ਲਈ ਗਏ ਸੀਗੇ, ਉੱਥੇ ਉਹਨਾਂ ਨੂੰ ਮਿਲੇ ਵੀ ਸੀਗੇ ਔਰ ਹੌਬੀ ਧਾਲੀਵਾਲ ਨਾਲ ਉਸ ਟਾਈਮ ਮੈਂ ਰਾਜਪੁਰੇ ਵਿਖੇ ਇੰਟਰਵਿਊ ਵੀ ਕੀਤੀ ਸੀ ਉਹਨਾਂ ਨਾਲ, ਜਦੋਂ ਮੈਂ ਸ਼ੰਭੂ ਮੋਰਚਾ ਕਵਰ ਕਰਨ ਜਾ ਰਿਹਾ ਸੀਗਾ। ਉਹਨਾਂ ਦੇ ਮਨ 'ਚ ਬਹੁਤ ਪੀੜਾ ਸੀ ਕਿਸਾਨੀ ਦੇ ਪ੍ਰਤੀ, ਪਰ ਹੁਣ ਐਸਾ ਕੀ ਸਹੀ ਚੇਂਜ ਆਇਆ? ਅਸੀਂ ਕੋਸ਼ਿਸ਼ ਕੀਤੀ ਸੀ ਤੁਹਾਡੇ ਨਾਲ ਗੱਲਬਾਤ ਕਰਨ ਤੋਂ ਪਹਿਲਾਂ, ਹੌਬੀ ਧਾਲੀਵਾਲ ਸਾਹਿਬ ਨੂੰ ਕਿਹਾ ਵੀ ਸਾਡੇ ਨਾਲ ਜੁਆਇਨ ਕਰ ਲਓ ਜਾਂ ਤੁਹਾਡੇ ਮੈਂ ਬਾਈਟ ਲੈਣਾ ਚਾਹੁੰਦਾ, ਉਹਨੇ ਗੱਲ ਮੇਰੀ ਸੁਣੀ ਨਹੀਂ, ਮੇਰਾ ਫੋਨ ਹੀ ਕੱਟ ਕੇ ਉਹ ਮਨਾ ਕਰਤਾ ਉਹਨਾਂ ਨੇ ਤੇ ਉਹ ਕਹਿੰਦੇ ਮੈਂ
ਉਹਨਾਂ ਨੇ ਤਾਂ ਵਨ ਵੇ ਸਪੀਚ ਦਿੱਤੀ ਹੈ ਨਾ, ਵਨ ਵੇ ਸਪੀਚ ਦਿੱਤੀ ਹੈ ਆਪਣੀ ਪਾਰਟੀ ਨੂੰ ਖੁਸ਼ ਕਰਨ ਨੂੰ ਕਿ ਜੀ ਦੇਖੋ ਮੈਂ HansRajHans ਜੀ, ਮੈਂ ਤੁਹਾਡਾ ਚੇਲਾ, ਮੈਂ ਤੁਹਾਡਾ ਬਾਲਕ, ਤੇ ਮੈਂ ਨਾ ਆ ਕੇ ਆਪਣਾ ਕਿਸਾਨਾਂ ਨੂੰ ਲਲਕਾਰ ਕੇ ਚੱਲਿਆ ਤੇ ਮੈਨੂੰ ਕੋਈ ਆਪਣਾ ਬੋਲ ਨਹੀਂ ਸਕਦਾ। ਤੇ ਹੁਣ ਜਦ ਅਸੀਂ ਬੋਲ ਰਹੇ ਹਾਂ, ਲਲਕਾਰ ਰਹੇ ਹਾਂ, ਵਾਪਸ ਲਲਕਾਰ ਦਾ ਜਵਾਬ ਦੇ ਰਹੇ ਹਾਂ, ਆਣ ਸਾਹਮਣੇ ਆਣ ਜੇ ਗਟਸ ਹੈਗੇ, ਆਣ ਆ ਕੇ ਆ ਕੇ ਕਹਿਣ ਤੁਹਾਨੂੰ, ਤੁਹਾਡੇ ਚੈਨਲ ਤੇ ਕਹਿਣ ਹਾਂ ਵੀ ਬੁਲਾਓ ਅਦਨਾਨ ਨੂੰ ਬੁਲਾਓ, ਮੈਂ ਡਿਬੇਟ ਕਰਦਾ। ਜੇ ਹਿੰਮਤ ਹੋਵੇ ਤਾਂ ਕਰੇ ਨਾ ਬੰਦਾ, ਹਿੰਮਤ ਹੀ ਨਹੀਂ ਹੈ ਬੰਦੇ 'ਚ। ਕੀ ਤੁਹਾਨੂੰ ਪੰਜਾਬੀਅਤ ਤੁਹਾਡੇ ਚੋਂ ਨਿਕਲ ਗਈ ਹੈ? ਕੀ ਤੁਸੀਂ ਭੁੱਲ ਗਏ ਹੋ ਪੰਜਾਬੀਆਂ ਦਾ ਕਿਰਦਾਰ ਭੁੱਲ ਗਏ ਹੋ? ਜਿੱਥੋਂ ਅਸੀਂ ਇਸ ਆਪਣੀ ਗੁਰੂਆਂ ਦੀ ਧਰਤੀ ਤੋਂ ਆਣੇ ਆ, ਜਿੱਥੋਂ ਅਸੀਂ ਪਿਆਰ ਦਾ ਪੈਗਾਮ ਦਿੰਦੇ ਹਾਂ, ਸਾਰੇ ਰਲ ਮਿਲ ਕੇ, ਹਿੰਦੂ, ਸਿੱਖ, ਮੁਸਲਮਾਨ ਸਾਰੇ ਰਲ ਮਿਲ ਕੇ ਰਹਿੰਦੇ ਆ, ਤੇ ਕੀ ਤੁਸੀਂ ਉਹ ਚੀਜ਼ਾਂ ਭੁੱਲ ਕੇ ਹੁਣ ਤੁਸੀਂ ਆਪਣਾ ਐਸੇ ਬੰਦਿਆਂ ਦੀ ਪਾਰਟੀ ਜੁਆਇਨ ਕਰ ਲਈ ਹੈ ਜਿਨ੍ਹਾਂ ਨੇ ਸੋਸ਼ਲ ਫੈਬਰਿਕ ਆਫ ਕੰਟਰੀ ਨੂੰ ਡਿਸਟਰੋਏ ਕਰਤਾ ਹੈ। ਅੱਜ ਤੁਸੀਂ ਦੇਖੋ ਕਿਸ ਤਰ੍ਹਾਂ ਨਾਲ ਨਫ਼ਰਤ ਫੈਲੀ ਹੋਈ ਹੈ, ਕਿਸ ਤਰ੍ਹਾਂ ਨਾਲ ਸੁਸਾਇਟੀ you know ਤਿੱਤਰ ਬਿੱਤਰ ਹੋਈ ਪਈ ਹੈ। ਉਹਨਾਂ ਨੂੰ ਜਾ ਕੇ ਜੁਆਇਨ ਕਰਨਾ ਸੀਗਾ। ਹੌਬੀ ਧਾਲੀਵਾਲ ਜੀ, ਤੁਹਾਡੇ ਲਈ ਬਹੁਤ ਸ਼ਰਮ ਦੀ ਗੱਲ ਹੈ। ਹਾਲੇ ਵੀ ਮੌਕਾ ਹੈ, ਤੁਸੀਂ ਕਹਿੰਦੇ ਆ ਰੁੱਸੇ ਹੋਏ ਮਨਾਉਣ ਦਾ, ਤੁਸੀਂ ਤਾਂ ਵਿਗੜੇ ਹੋਏ ਆ, ਤੁਸੀਂ ਵਿਗੜੇ ਹੋਏ ਹੋ, ਤੁਸੀਂ ਵਾਪਸ ਆ ਜਾਓ। ਜਿਹੜੇ ਤੁਸੀਂ ਭਟਕ ਗਏ ਹੋ ਨਾ, ਵਾਪਸ ਆ ਜਾਓ। ਤੁਹਾਨੂੰ ਅੱਗੇ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਇੱਕ ਚੰਗੇ ਬੁਲਾਰੇ ਹੋ, ਚੰਗੇ ਕਲਾਕਾਰ ਹੋ ਪੰਜਾਬ ਦੇ।
ਉਹਨਾਂ ਦਾ ਆਪਣਾ ਨੈਰੇਟਿਵ ਸਿਰਜਦੇ ਨੇ, ਹਰੇਕ ਪਾਰਟੀ ਨੈਰੇਟਿਵ ਸਿਰਜਦੀ ਆਪਣਾ ਆਪਣਾ, ਉਹਨਾਂ ਨੈਰੇਟਿਵ ਇਹੀ ਹੈ, ਇਦਾਂ ਦਾ ਹੀ ਹੈ ਪੋਲਰਾਈਜੇਸ਼ਨ ਕਰਨ ਦਾ। ਪਰ ਜਾਂਦੇ ਜਾਂਦੇ ਖਾਨ ਸਾਹਿਬ, ਮੈਂ ਇੱਕ ਸਵਾਲ ਤੁਹਾਡੇ ਤੋਂ ਹੋਰ ਪੁੱਛਣਾ ਚਾਹੁੰਦਾ, ਲੈਣਾ ਚਾਹੁੰਦਾ ਵੀ ਪੰਜਾਬ ਦੇ ਚੀਫ ਇਲੈਕਟੋਰਲ ਆਫੀਸਰ ਨੇ ਮਿਸਟਰ ਸਿਬਨ, ਤੇ ਉਹਨਾਂ ਨੇ ਇਹ ਕਾਫੀ ਸਖਤ ਨੋਟਿਸ ਲਿਆ ਹੈ, ਜਿਹੜੀਆਂ ਵਿਰੋਧ ਹੋ ਰਿਹਾ ਹੈ ਬੀਜੇਪੀ ਉਮੀਦਵਾਰਾਂ ਦਾ, ਉਹ ਵਿਰੋਧ ਨਹੀਂ ਹੋਣਾ ਚਾਹੀਦਾ। ਉਹਨਾਂ ਨੇ ਸਿਵਲ ਤੇ ਪੁਲਿਸ ਪ੍ਰਸ਼ਾਸਨ ਨੂੰ ਹਦਾਇਤ ਕੀਤੀ ਕਿ ਹਰੇਕ ਕੈਂਡੀਡੇਟ ਨੂੰ ਬਰਾਬਰ ਦਾ ਜਿਹੜਾ ਚੋਣ ਪ੍ਰਚਾਰ ਦਾ ਹੱਕ ਮਿਲਣਾ ਚਾਹੀਦਾ। ਕਿਸਾਨ ਆਗੂ ਜਿਹੜੇ ਨੇ ਹਰ ਥਾਂ ਤੇ ਬੀਜੇਪੀ ਦਾ ਵਿਰੋਧ ਕਰ ਰਹੇ ਨੇ, ਹੌਬੀ ਧਾਲੀਵਾਲ ਵੀ ਇਸੇ ਲੜੀ 'ਚ ਉਹਨਾਂ ਨੇ ਵਿਰੋਧ ਜਤਾਇਆ ਵੀ ਕਿਉਂ ਕਰ ਰਹੇ ਨੇ, ਔਰ ਅੱਜ ਜਿਹੜਾ ਚੀਫ ਇਲੈਕਟੋਰਲ ਆਫੀਸਰ ਮਿਸਟਰ ਸਿਬਨ ਦਾ ਵੀ ਬਿਆਨ ਸਾਹਮਣੇ ਆਇਆ, ਕੀ ਕਹਿਣਾ ਚਾਹੁੰਦੇ ਹੋ?
ਸਰ, ਇਹ Election Commission is a joke right now. ਆਪ ਚਾਹੇ ਉਹ ਪੰਜਾਬ ਦਾ ਹੋਵੇ, ਚਾਹੇ ਇੰਡੀਆ ਦਾ ਹੋਵੇ। ਪਹਿਲਾਂ ਜਾ ਕੇ ਉਹ ਉੱਥੇ ਤਾਂ ਬੰਦ ਕਰਾ ਲੈਣ ਜਿਹੜੀਆਂ ਹੇਟ ਸਪੀਚਸ ਚੱਲਦੀਆਂ ਨੇ, ਜਿਹੜੀਆਂ ਸਰੇਆਮ Prime Minister hate speeches against the minorities ਦੇ ਰਿਹਾ, ਉਹ ਤਾਂ ਬੰਦ ਕਰਾ ਲੈਣ ਪਹਿਲਾਂ। ਇੱਥੇ ਆ ਕੇ ਕਿਸਾਨਾਂ ਦੇ ਪਿੱਛੇ ਪੈ ਰਹੇ ਨੇ। I mean, uh, let them give statements. Nobody cares about them. They have they have chosen to be a, a, a joke. Election Commission of India is a joke itself. When they can't control the hate speeches by the Prime Minister, when you know head of the country straight away comes against the minorities of the uh, country. ਇਹ ਇਲੈਕਸ਼ਨ ਕਮਿਸ਼ਨ ਜਿਆਦਾ ਦੇ ਚੂੜੀਆਂ ਪਈਆਂ ਹੋਈਆਂ ਸੀ ਜਿਹੜਾ ਆ ਕੇ ਕਿਸਾਨਾਂ ਆਗੂਆਂ ਨੂੰ ਕਹਿ ਰਿਹਾ। Nobody cares, sir. Let them talk what they want.
Right ਜੀ ਖਾਨ ਸਾਹਿਬ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਤੇ। ਅੱਗੇ ਤੋਂ ਵੀ ਤੁਹਾਡੇ ਨਾਲ ਅ, ਅਸੀਂ ਇਸੇ ਤਰ੍ਹਾਂ ਸੰਪਰਕ ਕਰਦੇ ਰਹਾਂਗੇ। ਸਾਨੂੰ ਇਹ ਆਸ ਸੀਗੀ ਕਿ ਹੌਬੀ ਧਾਲੀਵਾਲ ਸਾਡੇ ਨਾਲ ਜੁੜਨਗੇ, ਆਹਮੋ ਸਾਹਮਣੇ ਆਪਾਂ ਗੱਲਬਾਤ ਕਰ ਲਾਂਗੇ, ਪਰ ਅਫਸੋਸ ਹੈ ਧਾਲੀਵਾਲ ਸਾਹਿਬ ਨੇ ਸਾਡੀ ਅੱਧੀ ਗੱਲ ਵਿੱਚੇ ਸੁਣ ਕੇ ਉਹ ਫੋਨ ਕੱਟ ਦਿੱਤਾ ਤੇ ਉਹ ਉਹਨਾਂ ਨੇ ਕਿਹਾ ਮੈਂ ਯੂਪੀ ਸ਼ੂਟਿੰਗ ਲਈ ਜਾ ਰਿਹਾ। ਪਰ ਦੇਖਦੇ ਹਾਂ ਕਿਸ ਤਰੀਕੇ ਇਹ ਜਿਹੜਾ ਸਾਰਾ ਪੰਜਾਬ ਦਾ ਵਰਤਾਰਾ ਚੱਲ ਰਿਹਾ ਹੈ, ਅ, ਕਿਸ ਤਰੀਕੇ ਊਠ ਆਪਾਂ ਕਹਿ ਸਕਦੇ ਹਾਂ ਕਰਵਟ ਬੈਠੇਗਾ, ਇਸ ਤੇ ਬਕਾਇਦਾ ਨਜ਼ਰ ਸਾਡੀ ਬਣੀ ਰਹੇਗੀ। ਬਹੁਤ ਬਹੁਤ ਧੰਨਵਾਦ ਖਾਨ ਸਾਹਿਬ।
Thank you, thank you so much.